ਹੈਲੋ ਗਾਈਜ਼, ਮੈਂ ਅਵਤਾਰ ਸਿੰਘ ਪੰਧੇਰ ਆਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਤੁਹਾਡੇ ਨਾਲ ਇੱਕ ਜਰਨਲ ਸਮੱਸਿਆ, ਜਿਹੜੀ ਕਿ ਆਮ ਤੌਰ ਤੇ ਜ਼ਿਆਦਾਤਰ ਲੋਕ ਮਹਿਸੂਸ ਕਰਦੇ ਨੇ ਕਿ ਸਾਨੂੰ ਇਹ ਸਮੱਸਿਆ, ਉਹ ਬਹੁਤ ਲੋਕਾਂ ਤੋਂ ਇਹ ਸਮੱਸਿਆ ਦਾ ਸਮਾਧਾਨ ਢੂ ਢੂੰਡਦੇ ਨੇ। ਇਹ ਸਮੱਸਿਆ ਹੈ ਇਲੈਕਟ੍ਰਿਕ ਮੀਟਰ ਬਾਰੇ, ਯਾਨੀ ਕਿ ਬਿਜਲੀ ਦੀ ਖਪਤ ਮਾਪਣ ਵਾਲਾ ਯੰਤਰ, ਕਿਉਂਕਿ ਹਰ ਇੱਕ ਅਦਾਰਾ ਜਿਹੜਾ ਬਿਜਲੀ ਸਪਲਾਈ ਕਰਦਾ, ਉਹ ਜਦੋਂ ਬਿਜਲੀ ਸਪਲਾਈ ਦਿੰਦਾ ਹਰ ਇੱਕ ਘਰ ਵਾਸਤੇ, ਤਾਂ ਉਹਨੂੰ ਮਾਪਣ ਲਈ, ਤੋਲਣ ਲਈ, ਉਹਦਾ ਹਿਸਾਬ ਕਿਤਾਬ ਰੱਖਣ ਲਈ ਇੱਕ ਬਿਜਲੀ ਦਾ ਮੀਟਰ ਖਪਤਕਾਰ ਦੀ ਰਿਹਾਇਸ਼ ਦੇ ਬਾਹਰ ਲਾਉਂਦਾ ਤੇ ਉਹ ਬਿਜਲੀ ਦਾ ਮੀਟਰ ਨੂੰ main supply, sub main supply ਜਿਹੜੀ ਆਉਂਦੀ ਆ ਟਰਾਂਸਫਾਰਮਰ ਤੋਂ, ਉਹ ਦਿੰਦਾ। ਉਸ ਤੋਂ ਬਾਅਦ ਉਹ ਸਪਲਾਈ ਖਪਤਕਾਰ ਪਹਿਲਾਂ ਮੇਨ ਸਵਿਚ ਲਵਾਉਂਦਾ ਤੇ ਉਸ ਤੋਂ ਬਾਅਦ ਆਪਣਾ ਜੋ ਵੀ ਲੋਡ ਆ, ਬਿਜਲੀ ਦੇ ਵੱਖ-ਵੱਖ ਯੰਤਰ, ਇੰਸਟਰੂਮੈਂਟ, ਜਿਵੇਂ ਕਿ ਪੱਖਾ, bulb, refrigerator, A C, water heater, ਸਾਰਿਆਂ ਦੀ ਦੀ ਸਪਲਾਈ ਉਹਦੇ ਤੇ ਚਲਾਉਂਦਾ, ਉਹਦੇ ਤੇ ਲੋਡ ਪਾਉਂਦਾ। ਉਹ ਜਿਹੜਾ ਲੋਡ ਪੈਂਦਾ, ਉਹਨੂੰ ਮਾਪਣ ਲਈ ਬਿਜਲੀ ਬੋਰਡ ਦੀਆਂ ਕੰਪਨੀਆਂ ਆਪਣਾ ਯੰਤਰ ਲਾਉਂਦੀਆਂ ਨੇ ਮੀਟਰ, ਜਿਹਨੂੰ ਕਿ ਸੀਲਡ ਹੁੰਦਾ, ਤਾਂ ਜੋ ਖਪਤਕਾਰ ਦੀ ਬਿਜਲੀ ਮਾਪ ਕੇ ਇਹਨੇ ਕਿੰਨੀ ਯੂਨਿਟ ਲਾਈਟ ਖਪਤ ਕੀਤੀ ਆ। ਜਿਵੇਂ ਕਿ ਆਪਣਾ ਦੁੱਧ ਆ, ਉਹ ਕਿਲੋਗ੍ਰਾਮਾਂ 'ਚ ਮਾਪਦੇ ਆ, ਹੋਰ ਕੋਈ ਵੀਟ ਵਗੈਰਾ, ਉਹ ਕੁਆਂਟਲਾਂ 'ਚ ਮਾਪਦੇ ਆ। ਇਵੇਂ ਜਿਵੇਂ ਜਿਹੜੀ ਬਿਜਲੀ ਦੀ ਸਪਲਾਈ ਆ, ਉਹਨੂੰ ਮਾਪਣ ਲਈ ਯੂਨਿਟ ਦੇ ਹਿਸਾਬ ਨਾਲ ਖਰਚਾ ਲਿਆ ਜਾਂਦਾ। ਜਦੋਂ ਬਿਜਲੀ ਦਾ ਬਿੱਲ ਆਉਂਦਾ ਨਾ, ਪਰ ਮੰਥ ਜਾਂ ਪਰ ਟੂ ਮੰਥ, ਇਹਦਾ ਸਾਈਕਲ ਹੁੰਦਾ। ਖਪਤਕਾਰ ਨੂੰ ਲੱਗਦਾ, ਕਈ ਵਾਰ ਖਪਤਕਾਰ ਨੂੰ ਲੱਗਦਾ ਕਿ ਮੇਰਾ ਬਿੱਲ ਆ ਉਹ ਜ਼ਿਆਦਾ ਆ ਰਿਹਾ, ਜਾਂ ਉਹ ਜਾਣਨਾ ਚਾਹੁੰਦਾ ਕਿ ਕੀ ਮੇਰਾ ਮੀਟਰ ਸਹੀ ਚੱਲ ਰਿਹਾ, ਜਿਹੜੀ ਮੇਰੀ ਖਪਤ ਆ ਉਹ ਸਹੀ ਹੋ ਰਹੀ ਆ। ਉਹ ਇਹਦਾ ਪਤਾ ਕਰਨ ਲਈ ਸੰਬੰਧਿਤ ਕਰਮਚਾਰੀ ਅਧਿਕਾਰੀਆਂ ਨੂੰ ਮਿਲਦਾ, ਕਦੇ ਕਿਸੇ ਤੋਂ ਜਾਣਕਾਰੀ ਲੈਂਦਾ। ਅੱਜ ਮੈਂ ਤੁਹਾਨੂੰ ਇਸ ਬਾਰੇ ਜਾਣਕਾਰੀ ਦੇਵਾਂਗਾ ਕਿ ਸਭ ਤੋਂ ਸੌਖਾ ਜਿਹੜਾ ਤਰੀਕਾ ਮੀਟਰ ਦੀ ਸਹੀ ਐਕੂਰੇਸੀ ਜਾਣਨ ਲਈ ਆਪਾਂ ਕੀ ਕਰੀਏ। ਕੰਜੰਪਸ਼ਨ ਮਾਪਣ ਦਾ ਅਸਲ ਤਰੀਕਾ K W H, kilowatt hour, ਇਹੀ ਆ, ਇੱਕ ਕਿਲੋਵਾਟ ਪਰ ਆਵਰ। ਜਾਣੀ ਕਿ ਜੇ ਆਪਾਂ ਇੱਕ ਕਿਲੋਵਾਟ ਲੋਡ ਪਾਉਂਦੇ ਆ ਆਊਟਗੋਇੰਗ ਵਾਲੀ ਸਾਈਡ, ਤਾਂ ਇੱਕ ਘੰਟੇ ਦੇ ਵਿੱਚ ਇੱਕ ਯੂਨਿਟ ਖਪਤ ਕਰੂਗਾ। ਹੁਣ ਤੁਸੀਂ ਕੀ ਕਰੋ, ਬਿਜਲੀ ਦੀ ਜਿਹੜੀ ਮੇਨ ਸਵਿਚ ਆ ਆਪਣੀ ਲੋਡ ਵਾਲੀ ਸਾਈਡ ਤੇ ਲੱਗੀ ਹੁੰਦੀ ਆ, ਉਹਨੂੰ ਬੰਦ ਕਰ ਦਿਓ। ਬੰਦ ਕਰਕੇ ਉਸ ਤੋਂ ਬਾਅਦ ਇੱਕ ਕਾਪੀ ਪੈਨਸਲ ਲਓ ਤੇ ਮੀਟਰ ਤੇ ਚੱਲੀ ਰੀਡਿੰਗ ਨੋਟ ਕਰ ਲਓ। ਰੀਡਿੰਗ ਨੋਟ ਕਰਨ ਤੋਂ ਬਾਅਦ ਤੁਸੀਂ ਲੋਡ ਵਾਲੀ ਸਾਈਡ ਤੇ ਲੋਡ ਪਾਉਣਾ। ਜੇ ਤਾਂ ਹਜ਼ਾਰ ਵਾਟ ਦਾ, ਜਾਣੀ ਇੱਕ ਕਿਲੋ ਵਾਟ ਦਾ ਹੀਟਰ ਲਿਆ, ਤਾਂ ਉਹਨੂੰ ਇੱਕ ਲਗਾਤਾਰ ਇੱਕ ਘੰਟਾ ਲੋਡ ਪਾ ਕੇ ਰੱਖਣਾ। ਇੱਕ ਘੰਟਾ ਲੋਡ ਪਾਉਣ ਤੋਂ ਬਾਅਦ ਜੇ ਤੁਹਾਡੀ ਇੱਕ ਯੂਨਿਟ ਚੱਲੀ ਆ ਤਾਂ ਮੰਨੋ ਮੀਟਰ ਸਹੀ ਆ। ਜੇ ਤੁਸੀਂ ਦੋ ਕਿਲੋਵਾਟ ਲੋਡ ਪਾਇਆ, ਇੱਕ ਘੰਟਾ ਬਾਅਦ ਨੋਟ ਕਰੋ, ਜੇ ਤੁਹਾਡੀ ਇੱਕ ਯੂਨਿਟ ਚੱਲੀ ਆ ਤਾਂ ਮੰਨੋ ਕਿ ਮੀਟਰ ਸਹੀ ਆ, ਸਾਡੀ ਰੀਡਿੰਗ ਸਹੀ ਆ। ਜੇ ਇੱਕ ਕਿਲੋਵਾਟ ਲੋਡ ਪਾਏ ਤੇ ਇੱਕ ਘੰਟੇ ਤੇ ਇੱਕ ਯੂਨਿਟ ਤੋਂ ਜ਼ਿਆਦਾ ਕੱਢਦਾ ਤਾਂ ਮੰਨੋ ਤੁਹਾਡਾ ਮੀਟਰ ਫਾਲਟੀ ਆ।
ਤੇ ਤੁਸੀਂ ਉਹਦੀ ਐਪਲੀਕੇਸ਼ਨ ਸੰਬੰਧਿਤ ਦਫ਼ਤਰ ਨੂੰ ਦੇ ਸਕਦੇ ਹੋ ਕਿ ਮੇਰਾ ਮੀਟਰ ਫਾਲਟੀ ਆ, ਜਾਂ ਉਹਨੂੰ ਚੈਲੰਜ ਵੀ ਕਰਕੇ ਚੈਲੰਜ ਵੀ ਕਰਨ ਕਰ ਸਕਦੇ ਹੋ। ਚੈਲੰਜ ਕਰਨ ਤੋਂ ਬਾਅਦ ਤੁਹਾਡਾ ਮੀਟਰ ਬਿਜਲੀ ਲੈਬ 'ਚ ਜਾਊਗਾ, ਉੱਥੇ ਚੈੱਕ ਹੋਊਗਾ, ਐਕਚੁਅਲੀ ਚੈਕਿੰਗ ਹੋਊਗੀ। ਤੁਹਾਡਾ ਮੀਟਰ ਫਾਸਟ ਪਾਇਆ ਗਿਆ ਤਾਂ ਤੁਹਾਨੂੰ ਜਿੰਨਾ ਫਾਸਟ ਆ ਉਹ ਰਿਫੰਡ ਮਿਲੂਗਾ। ਜੇ ਤੁਹਾਡਾ ਮੀਟਰ ਲੋਡ ਪਾਏ ਤੇ ਵੀ ਇੱਕ ਕਿਲੋਵਾਟ ਪਰ ਆਵਰ ਦੇ ਹਿਸਾਬ ਨਾਲ ਲੋਡ ਪਾਏ ਤੇ ਵੀ ਯੂਨਿਟ ਸਹੀ ਕੱਢਦਾ, ਪਰੰਤੂ ਫਿਰ ਵੀ ਤੁਹਾਡਾ ਬਿੱਲ ਜ਼ਿਆਦਾ ਆਉਂਦਾ, ਤਾਂ ਉਹਦੇ ਕਈ ਕਾਰਨ ਹੋਰ ਨੇ, ਉਹ ਅਗਲੀਆਂ ਵੀਡੀਓਆਂ 'ਚ ਮੈਂ ਤੁਹਾਨੂੰ ਸਾਂਝੇ ਕਰੂੰਗਾ। ਯਾਨੀ ਇਹ ਤਰੀਕਾ ਸੌਖਾ ਤਰੀਕਾ ਬਿਜਲੀ ਦੀ ਐਕਚੁਅਲ ਪੋਜੀਸ਼ਨ ਨਾਪਣ ਦਾ, ਜਿਹੜੇ ਕਿ ਸੌਖੇ ਤਰੀਕੇ ਨਾਲ ਆਪਾਂ ਨਾਪ ਸਕਦੇ ਹਾਂ ਘਰੇ ਹੀ। ਬਾਕੀ ਅਗਲੀਆਂ ਜਾਣਕਾਰੀਆਂ ਮੈਂ ਤੁਹਾਡੇ ਨਾਲ ਸਮੇਂ ਸਮੇਂ ਤੇ ਸਾਂਝੀਆਂ ਕਰਦਾ ਰਹੂੰਗਾ। ਯਾਨੀ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਦਾ। ਅੱਗੇ ਫੇਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।